ਹਰ ਕੋ ਪੰਜਾਬੀ ਦੇਖ ਰਹੇ ਸਮੂਦ ਅਰਸ਼ਕਾਂ ਦਾ ਸਵਾਗਤ ਹੈ ਇਸ ਚੈਨਲ ਤੇ ਰਾਹੀਂ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ ਨਵੀਆਂ ਪੁਸਤਕਾਂ ਦੀ ਪੰਜਾਬੀ ਸਾਹਿਤ ਵਿੱਚ ਹੋਣ ਵਾਲੀਆਂ ਨਵੇਂ-ਨਵੇਂ ਸਮਾਗਮਾਂ ਦੀ ਕਾਨਫਰੰਸਾਂ ਦੀ ਸੈਮੀਨਾਰਾਂ ਦੀ ਤੇ ਉਹਨਾਂ ਦੇ ਜਿਹੜੇ ਆਰਗੇਨਾਈਜ਼ਰ ਹਨ ਪ੍ਰਬੰਧਕ ਹਨ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੀ ਹਾਂ ਤੇ ਅੱਜ ਅਸੀਂ ਜਿਸ ਸ਼ਖਸੀਅਤ ਨਾਲ ਗੱਲ ਕਰਨੀ ਹੈ ਸਰਦਾਰ ਅਜੈਪ ਸਿੰਘ ਛੱਠਾ ਜੀ ਜਿਹੜੇ ਕਿ ਹਰ ਵੇ ਕੈਨੇਡਾ ਦੇ ਵਿੱਚ ਬ੍ਰੈਮਟਨ ਦੇ ਵਿੱਚ ਜਗਤ ਪੰਜਾਬੀ ਸਭਾ ਦੇ ਚੇਅਰਮੈਨ ਦੇ ਤੌਰ ਤੇ ਪ੍ਰਬੰਧਕੀ ਟੀਮ ਦੇ ਵਿੱਚ ਰਹਿਣ ਮਾਈ ਕਰਦੇ ਨੇ ਅੰਤਰਰਾਸ਼ਟਰੀ ਪੰਜਾਬੀ ਕਾਨਫਰੰਸ ਦੀ ਵਰਲਡ ਪੰਜਾਬੀ ਕਾਨਫਰੰਸ ਨਾਲ ਜਿਸ ਨੂੰ ਅਸੀਂ ਚਾਹੁੰਦੇ ਆ ਤੇ ਸਾਰਿਆਂ ਨੂੰ ਇੰਤਜ਼ਾਰ ਰਿੰਦਾ ਹੈ ਉਸ ਵਰਲਡ ਪੰਜਾਬੀ ਕਾਨਫਰੰਸ ਦੇ ਵਿੱਚ ਜਾਣ ਦਾ ਤੇ ਇਸ ਵਾਰੇ ਵੀ ਕਾਨਫਰੰਸ ਕਦੋਂ ਹੋ ਰਹੀ ਹੈ ਇਸ ਤੇ ਕਿਹੜੇ ਟਾਪਿਕ ਨੇ ਇਸ ਵਿੱਚ ਕਿਹੜੇ ਵਿਦਵਾਨ ਆ ਰਹੇ ਨੇ ਇਸ ਦਾ ਕੀ ਮੰਤਬ ਹੈ ਇਸ ਤੇ ਬਾਰੇ ਗੱਲਬਾਤ ਕਰਨ ਲਈ ਅਸੀਂ ਸਰਦਾਰ ਜੈਪ ਸਿੰਘ ਚੱਠਾ ਜੀ ਦਾ ਸਵਾਗਤ ਕਰਦੇ ਆ ਹਰਫ ਪੰਜਾਬੀ ਚੈਨਲ ਤੇ ਤੁਹਾਡਾ ਬਹੁਤ ਸਵਾਗਤ ਹੈ ਚੱਠਾ ਸਾਹਿਬ ਜੀ ਜੀ ਤੁਹਾਨੂੰ ਵੀ ਸਤਿ ਸ੍ਰੀ ਅਕਾਲ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਹਾਂ ਹੋਇਆ ਤੁਹਾਨੂੰ ਸ਼ੁਭ ਕਾਮਨਾਵਾਂ ਕਿ ਤੁਸੀਂ ਇੱਕ ਆਪਣੀ ਉਸੇ ਲੜੀ ਦੇ ਵਿੱਚ ਕਾਨਫਰੰਸ ਕਰਾ ਰਹੇ ਹੋ ਤੇ ਸਾਨੂੰ ਇਹ ਦੱਸੋ ਵੀ ਤੁਹਾਡੀ ਕਿੰਵੀਂ ਕਾਨਫਰੰਸ ਹੈ ਜਿਹੜੀ ਹੁਣ ਤੁਸੀਂ ਰਚਾ ਰਹੇ ਹੋ ਜੂਨ ਦੇ ਮਹੀਨੇ ਵਿੱਚ ਇਹ ਜਿਹੜੀ ਕਾਨਫਰੰਸਾਂ 27 28 ਤੇ 29 ਜੂਨ 2025 ਨੂੰ ਹੋ ਰਹੀ ਆ ਜਿੱਦਾ ਪਹਿਲਾਂ ਜੀ ਕਹਿੰਦਾ ਨਾ ਹਰੇਕ ਸਾਲ ਹਰੇਕ ਸਾਲ ਨਹੀਂ ਅਸੀਂ ਕਰਾਉਂਦੇ ਅੱਛਾ ਸਭ ਤੋਂ ਪਹਿਲਾਂ ਅਸੀਂ 2 ਸਾਲ ਬਾਅਦ ਕਰਾਉਂਦੇ ਸੀ 2009 ਤੋਂ ਬਾਅਦ ਠੀਕ ਹੈ ਜਦੋਂ ਕੋਵਿਡ ਆ ਗਿਆ ਤੇ 2020 ਦੇ ਵਿੱਚ ਸਾਨੂੰ ਆਨਲਾਈਨ ਇੱਕ ਕਰਾਉਣੀ ਪੈਗੀ ਫਿਰ 21 ਉਸ ਤੋਂ ਬਾਅਦ ਵੀ ਹਰ ਇੱਕ ਸਾਲ ਹੀ ਹੋਈ ਜਾਂਦੀ ਹੈ 21 22 23 24 25 ਹਾਂ ਇਸ ਤਰ੍ਹਾਂ 11ਵੀਂ ਇਹ ਵਰਲਡ ਪੰਜਾਬੀ ਕਾਨਫਰੰਸ ਸਾਡੀ ਇਹ ਹੁਣ ਹੋ ਚੁੱਕੀ ਹੈਗੀ ਹੈ ਜੀ ਬਹੁਤ ਤਾਂ ਤੁਹਾਡਾ ਸਲਾਹੁਣ ਜੋ ਪਹਿਲਾਂ ਕਿਉਂਕਿ ਮੈਂ ਨਿਰੰਤਰਤਾ ਨੂੰ ਧਿਆਨ ਚ ਰੱਖਦੇ ਹੋਏ ਕਿਹਾ ਵੀ ਲਗਾਤਾਰ ਹਰ ਸਾਲ ਕਰਾਉਂਦੇ ਹੋ ਕਿਉਂਕਿ ਤੁਸੀਂ ਪੰਜਾਬ ਦੇ ਉਹਨਾਂ ਸ਼ਖਸੀਤਾਂ ਨੂੰ ਮੌਕਾ ਦਿੰਦੇ ਹੋ ਇਸ ਅੰਤਰਰਾਸ਼ਟਰੀ ਮੰਚ ਤੇ ਕਿ ਉਹ ਆਪਣੀ ਗੱਲ ਕਰ ਸਕਣ ਤੇ ਇਸ ਵਾਰ ਇਹ ਚਠੇਸਰਬ ਜਿਹੜੀ ਕਾਨਫਰੰਸ ਹੋ ਰਹੀ ਹੈ ਇਸ ਤੇ ਗੱਲ ਕਰਨ ਤੋਂ ਪਹਿਲਾਂ ਜੇ ਅਸੀਂ ਪੰਜਾਬ ਦੇ ਵਿੱਚ ਜਿਹੜੇ ਤੁਸੀਂ ਪਿਛਲੇ ਵਾਰੇ ਫੰਕਸ਼ਨ ਕੀਤੇ ਨੇ ਐਸੇ ਵਾਰ ਵਿੱਚ 2025 ਦੇ ਵਿੱਚ ਉਹਦੇ ਬਾਰੇ ਇੱਕ ਝਾਤ ਪਾਈਏ ਕਿ ਕਿਹੜੇ ਕਿਹੜੇ ਸਮਾਗਮ ਤੁਸੀਂ ਇਸ ਵਾਰ ਇਹ ਪਹਿਲਾਂ ਪੰਜਾਬ ਦੀ ਧਰਤੀ ਤੇ ਕਰਕੇ ਆਏ ਹੋ ਜਿਹੜਾ ਕਿ ਟੀਚਰਾਂ ਦੀ ਵਰਕਸ਼ਾਪ ਲਾਉਣੀਆਂ ਉਹਨਾਂ ਨੂੰ ਬੋਲਣ ਦੇ ਢੰਗ ਪੜਾਉਣ ਦੇ ਢੰਗ ਨੈਤਿਕਤਾ ਦੇ ਢੰਗ ਉਹ ਤਾਂ ਅਸੀਂ ਕਾਨਫਰੰਸ ਜਿਹੜੇ ਆ ਕਿ 10 ਕੋ ਵਰਕਸ਼ਾਪ ਲਾਈਆਂ ਹੋਣੀਆਂ ਜਿਹੜਾ ਸਭ ਤੋਂ ਵੱਡਾ ਫੰਕਸ਼ਨ ਜਿੱਕੋ ਕਰਦੇ ਹੁਣੇ ਸਨਮਾਨ ਸਮਰੋਹ ਠੀਕ ਹੈ ਉਹ ਅਸੀਂ ਕੀਤਾ ਸੀਗਾ ਜੀ 22 ਫਰਵਰੀ ਤੇ 2025 ਨੂੰ ਵਿਰਾਸਤੇ ਖਾਲਸਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਉਹਦੇ ਵਿੱਚ 11 ਅਸੀਂ ਪੰਜਾਬੀ ਨਾਇਕਾਂ ਨੂੰ ਉਹਨਾਂ ਨੂੰ ਸਨਮਾਨਤ ਕੀਤਾ ਸੀਗਾ ਤੇ ਉਹਦੇ ਤੋਂ ਬਿਨਾ 56 ਜਿਹੜੇ ਵਿਦਵਾਨ ਹੈਗੇ ਆ ਉਹਨਾਂ ਨੂੰ ਸਨਮਾਨਤ ਕੀਤਾ ਸੀਗਾ ਤੇ ਮੈਂ ਤੁਸੀਂ ਆਪਣੇ ਮੂੰਹੋਂ ਨਹੀਂ ਦੱਸਣਾ ਤੇ ਮੈਂ ਤੁਹਾਨੂੰ ਆਪ ਜੀ ਨੂੰ ਦੱਸ ਦੇਣਾ ਹੈਗਾ ਪ੍ਰੋਫੈਸਰ ਕੁਲਜੀਤ ਕੌਰ ਜੀ ਵੀ ਉਹਨਾਂ ਵਿੱਚੋਂ ਇੱਕ ਸੀ ਜਿਨ੍ਹਾਂ ਨੂੰ ਅਸੀਂ ਸਨਮਾਨਿਤ ਕੀਤਾ ਸਾਨੂੰ ਬਹੁਤ ਚੰਗਾ ਲੱਗਾ ਸੀ ਮੈਡਮ ਜੀ ਉਦੋਂ ਤੁਹਾਨੂੰ ਸਨਮਾਨਤ ਕਰੀ ਜੀਰ ਮੈਂ ਨਿੱਜੀ ਤੌਰ ਤੇ ਉਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਔਰ ਬਹੁਤ ਵੱਡੀ ਗੈਦਰਿੰਗ ਬਹੁਤ ਜ਼ਿਆਦਾ ਲੋਕਾਂ ਦਾ ਸਮੂਹ ਇਕੱਠਾ ਸੀਗਾ ਜਿਸ ਤੇ ਵਿੱਚ ਤੁਸੀਂ ਇਹ ਪ੍ਰੋਗਰਾਮ ਕੀਤਾ ਤੇ ਇਹ ਇੱਕ ਪੰਜਾਬੀਆਂ ਨੂੰ ਹੱਲਾਸ਼ੇਰੀ ਦੇਣੀ ਉਤਸ਼ਾਹ ਦੇਣਾ ਤੇ ਉਹਨਾਂ ਨੂੰ ਅੱਗੇ ਵਧਣ ਲਈ ਪ੍ਰੇਰਨਾ ਦਿੰਦੇ ਰਹਿਣਾ ਇਹ ਤੁਹਾਡਾ ਸੁਭਾਗ ਹੈ ਤੁਸੀਂ ਸਾਡਾ ਵੀ ਸੁਭਾਗ ਹੈ ਕਿ ਅਸੀਂ ਤੁਹਾਡੇ ਤੋਂ ਇਸ ਤਰ੍ਹਾਂ ਦੀ ਹੱਲਾਸ਼ੇਰੀ ਲੈ ਕੇ ਅੱਗੇ ਵਧਦੇ ਹਾਂ ਤੇ ਜਿਹੜੀ ਹੁਣ ਤੁਸੀਂ ਜੂਨ ਦੇ ਵਿੱਚ ਕਰਾ ਰਹੇ ਹੋ ਕਾਨਫਰੰਸ ਉਸ ਦਾ ਵਿਸ਼ਾ ਕੀ ਹੈਗਾ ਉਹਦੇ ਵਿੱਚ ਕਿਹੜੇ ਕਿਹੜੇ ਵਿਸ਼ਿਆਂ ਤੇ ਵਿਦਵਾਨ ਗੱਲਬਾਤ ਕਰ ਸਕਦੇ ਆ ਕਿਉਂਕਿ ਵਰਲਡ ਪੰਜਾਬੀ ਜੋ ਕਾਨਫਰੰਸ ਹੈਗੀ ਨਾ ਜੀ ਵਿਦਵਾਨਾਂ ਨੇ ਸਾਨੂੰ ਇਹੋ ਹੀ ਦੱਸਿਆ ਹੈਗਾ ਵਾ ਕਾਨਫਰੰਸ ਹੁੰਦੀ ਹੈ ਇੱਕ ਵਿਸ਼ੇ ਦੇ ਉੱਪਰ ਹੂੰ ਉਹ ਤੇ ਨੇਠ ਕੇ ਵਿਚਾਰਾ ਹੁੰਦੀ ਹੈਗੀਆਂ ਤੇ ਉਹਦੇ ਚੋਂ ਆਊਟਪੁੱਟ ਨਿਕਲਦਾ ਵੀ ਕੀ ਹੁੰਦਾ ਹੈਗਾ ਕਿਉਂਕਿ ਦਾ ਨਾਮ ਵਰਲਡ ਪੰਜਾਬੀ ਕਾਨਫਰੰਸ ਹੈਗਾ ਇਸ ਕਰਕੇ ਪੰਜਾਬੀ ਭਾਸ਼ਾ ਦੀ ਸਥਿਤੀ ਤਾਂ ਅਸੀਂ ਹਰੇਕ ਵਾਰੀ ਅਸੀਂ ਝੋਖਣੀ ਹੈਗੀ ਵੀ ਕੀ ਇਹਦੇ ਹਾਲਾਤ ਹੈਗੇ ਆ ਐਥਕੇ ਸੀ ਰੱਖਿਆ ਉਹ ਜਿਹੜੀ ਪੰਜਾਬੀ ਭਾਸ਼ਾ ਦਾ ਵਰਤਮਾਨ ਤੇ ਉਹਦੇ ਨਾਲ ਅਸੀਂ ਦੂਸਰਾ ਵਿਸ਼ਾ ਰੱਖ ਲੈਣ ਸਮਾਜਿਕ ਵਿਸ਼ਾ ਰੱਖ ਲੈਣ ਨੂੰ ਆ ਜਿਹੜਾ ਕਦੀ ਅਸੀਂ ਕਦੀ ਨੈਤਿਕਤਾ ਰੱਖ ਲਿਆ ਸੀਗਾ ਜਾਂ ਸਿੱਖਿਆ ਪਨਾਰੀ ਰੱਖ ਲਈ ਜਾਂ ਪੰਜਾਬੀ ਨਾਇਕ ਰੱਖ ਲੈ ਐਥਕੇ ਸੀ ਰੱਖਿਆ ਵੀ ਗਦਰੀ ਯੋਧਿਆਂ ਦਾ ਆਜ਼ਾਦੀ ਵਿੱਚ ਯੋਗਦਾਨ ਬਤ ਤੇਲਕੋ ਬਹੁਤ ਮੈਨੂੰ ਇਹ ਕਾਨਫਰੰਸ ਸ਼ੁਰੂ ਕਰਦੋਂ ਪਹਿਲਾਂ ਕੁਝ ਪਤਾ ਹੀ ਨਹੀਂ ਸੀਗਾ ਜਦੋਂ ਹੁਣ 35 40 ਪੇਪਰ ਆਏ ਹੈਗੇ ਆ ਤੇ ਉਸ ਤੋਂ ਬਾਅਦ ਹੀ ਪਤਾ ਲੱਗਾ ਵੀ ਗਦਰੀ ਜਵਾਨਾਂ ਦਾ ਸਾਡਾ ਕੀ ਯੋਗ ਯੋਗਦਾਨ ਹੈਗਾ ਆਜ਼ਾਦੀ ਵਿੱਚ ਉਹਦੇ ਬਾਰੇ ਕੁਝ ਸੀਗੇ ਕਾਮਰੇਡ ਸੀਗੇ ਉਹ ਕਹਿੰਦੇ ਸੀ ਗਦਰੀ ਬਾਬੇ ਸਾਰੇ ਹੀ ਕਾਮਰੇਡ ਸੀਗੇ ਕੁਝ ਸਿੱਖ ਸਕਾਲਰ ਹੈਗੇ ਆ ਜਿਨ੍ਹਾਂ ਨੇ ਆਪਦੀ ਕਿਤਾਬ ਲਿਖੀ ਆ ਵੀ ਉਹ ਸਾਰੇ ਸਿੱਖ ਹੀ ਸੀਗੇ ਹਿੰਦੂ ਸਕਾਲਰ ਹੈਗੇ ਕੁਝ ਉਹ ਕਹਿੰਦੇ ਉਹ ਕੱਲੇ ਹਿੰਦੂ ਸੀ ਜੇ ਲਾਲਾ ਇਹ ਨਾ ਹੁੰਦੇ ਲਾਲਾ ਹਰਦਿਆਲ ਜੀ ਹੁੰਦੇ ਤਾਂ ਕੁਝ ਵੀ ਨਹੀਂ ਹੋਣਾ ਸੀਗਾ ਇਸ ਕਰਕੇ ਰੀਅਲ ਪਿਕਚਰ ਉਹ ਕੱਲੇ ਕੱਲੇ ਬੰਦੇ ਦੇ ਵਿਚਾਰ ਸੀਗੇ ਤੇ ਜਿਹੜੀ ਕਾਨਫਰੰਸ ਹੈਗੀ ਆ ਹੁਣ ਸਾਰੇ ਵਿਦਵਾਨਾਂ ਦੇ ਵਿਚਾਰ ਆਉਣਗੇ ਤੇ ਇਹਦੇ ਬਾਅਦ ਇੱਕ ਬੜਾ ਵਧੀਆ ਦਸਤਾਵੇਜ਼ ਬਣੂਗਾ ਤੇ ਸਹੀ ਉਹਨਾਂ ਹੀ ਅਸੀਂ ਕੋਸ਼ਿਸ਼ ਇਹ ਵੀ ਕਰ ਰਹੇ ਆ ਗਦਰੀ ਯੋਧਿਆਂ ਦੇ ਕੋਈ ਵਾਰਸ ਹੋਣ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਵੇ ਉਹ ਸਾਡੇ ਨਾਲ ਸੰਪਰਕ ਅਸੀਂ ਪਾਲਣ ਦੀ ਅਸੀਂ ਕੋਸ਼ਿਸ਼ ਕਰ ਰਹੇ ਆ ਤੇ ਕੋਈ ਸਾਨੂੰ ਪਾਲਣ ਦੀ ਕੋਸ਼ਿਸ਼ ਸਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਅਸੀਂ ਦਾ ਅਨਾਉਂਸ ਕਰ ਹੀ ਚੁੱਕੇ ਆ ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ ਦੇ ਕੋ ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਚੁਣੌਤੀਆਂ ਉਹ ਵਿਦੇਸ਼ ਦੇ ਵਿੱਚ ਕਿਹੜੀਆਂ ਨੇ ਇਹਦੇ ਬਾਰੇ ਵੀ ਸੱਚਾ ਹੋਏਗੀ ਇੱਥੇ ਔਰ ਪੰਜਾਬ ਦੇ ਵਿੱਚ ਕੀ ਸਥਿਤੀ ਹੈ ਇਹਦੇ ਬਾਰੇ ਵੀ ਗੱਲਬਾਤ ਹੋਏਗੀ ਤੇ ਕਿਹੜੇ-ਕਿਹੜੇ ਦੇਸ਼ਾਂ ਤੋਂ ਮਤਲਬ ਤੁਹਾਡੇ ਕੋਲ ਜਿਹੜੇ ਬੁਲਾਰੇ ਆ ਵਿਦਵਾਨ ਆਉਂਦੇ ਆ ਜਾਂ ਸੰਪਰਕ ਕਰ ਚੁੱਕੇ ਆ ਜਾਂ ਆਉਣ ਦੀ ਉਮੀਦ ਹੈ ਸਾਡੇ ਕੋਲ ਸਭ ਤੋਂ ਜ਼ਿਆਦਾ ਭਾਰਤ ਤੋਂ ਆ ਜਾਂਦੇ ਹੈਗੇ ਆ ਪਾਕਿਸਤਾਨ ਤੋਂ ਆ ਜਾਂਦੇ ਹੈਗੇ ਆ ਇੰਗਲੈਂਡ ਤੋਂ ਆ ਜਾਂਦੇ ਹੈਗੇ ਆ ਯੂ ਐਸ ਏ ਤੋਂ ਆ ਜਾਂਦੇ ਹੈਗੇ ਆ ਆਉਂਦੇ ਤੇ ਨਾ 4-5 ਕੰਟਰੀਆਂ ਤੋਂ ਹੀ ਆ ਯੂਰਪ ਦੇ ਕੋਈ ਹੋਰ ਕਿਸੇ ਕੰਟਰੀ ਤੋਂ ਆ ਜਾਵੇ ਤੇ ਸਾਨੂੰ ਇਹਨਾਂ ਦੀ ਮਿਜ਼ਨ ਪਹੁੰਚਣ ਦੇ ਉਹਨਾਂ ਨਾਲ ਗੱਲ ਬਣਦੀ ਆ ਵੀ ਕਦੋਂ ਕਿਹਨੂੰ ਵੀਜ਼ਾ ਮਿਲਦਾ ਹੈਗਾ ਤੇ ਕਿਹੜਾ ਆਉਂਦਾ ਹੁਣ ਤੱਕ ਸਾਡੇ ਕਾਨਫਰੰਸਾਂ ਵਿੱਚ ਆਉਣ ਲਈ ਬੰਦਿਆਂ ਵੀ 350 ਪੌਣੇ 400 ਤੱਕ ਬੰਦਿਆਂ ਨੂੰ ਵੀਜ਼ੇ ਲੱਗ ਚੁੱਕੇ ਹੈਗੇ ਆ ਜਿਹੜੇ ਆਏ ਤੇ ਆ ਕੇ ਵਾਪਸ ਮੁੜ ਜਾਂਦੇ ਹੈਗੇ ਆ ਸਭ ਤੋਂ ਵੱਡੀ ਨਿਊਜ਼ ਅੱਜ ਦੀ ਸੀਗੀ ਅੱਜ ਸੁਖਜੀਤ ਸਿੰਘ ਚੀਮਾ ਜੀ ਜੰਦਰ ਵਾਲੇ ਜਿਹੜੇ ਭੁਖਰਾਜ ਫੈਕਟਰੀ ਦੇ ਮਾਲਕ ਹੈਗੇ ਆ ਬਹੁਤ ਤਗੜੇ ਲੇਖਕ ਵੀ ਹੈਗੇ ਆ ਉਹਨਾਂ ਦੀ ਉਹਨਾਂ ਦੀ ਵਾਈਫ ਨੂੰ ਵੀ ਵੀਜ਼ਾ ਮਿਲ ਗਿਆ ਹੈਗਾ ਉਹ ਸਾਡੇ ਕੋਲ 20 ਨੂੰ ਆ ਵੀ ਪਹੁੰਚ ਵੀ ਰਏ ਆ ਤੁਹਾਡੇ ਜੰਦਰ ਦੇ ਹੀ ਹੈਗੇ ਆ ਤੇ ਉਹਨਾਂ ਨੂੰ ਅਸੀਂ ਉਥੇ ਅਰੰਧਪੁਰ ਸਾਹਿਬ ਵੀ ਸਨਮਾਨਤ ਕੀਤਾ ਸੀਗਾ ਇਸ ਤੋਂ ਬਿਨਾ ਇਹ ਸੁਖਦੇਵ ਸਿੰਘ ਰੰਧਾਵਾ ਜੀ ਜਿਹੜੇ ਡੀਏਵੀ ਕਾਲਜ ਹੈਗੇ ਆ ਡੀਏਵੀ ਕਾਲਜ ਜੰਦਰ ਦੇ ਪ੍ਰੋਫੈਸਰ ਹੈਗੇ ਆ ਉਹ ਆਲਰੇਡੀ ਪਹੁੰਚ ਚੁੱਕੇ ਹੈਗੇ ਆ ਇੱਕ ਤਰਸ਼ੇਮ ਸਿੰਘ ਜੀ ਭਿੰਡਰ ਸਾਹਿਬ ਜਿਹੜੇ ਪ੍ਰਿੰਸੀਪਲ ਹੈਗੇ ਆ ਬੰਗਾ ਕਾਲਜ ਦੇ ਠੀਕ ਹੈ ਜੀ ਉਹ ਵੀ ਸਾਡੇ ਕੋਲ ਪਹੁੰਚ ਚੁੱਕੇ ਹੈਗੇ ਆ ਬਾਕੀ ਆਈ ਜਾਂਦੇ ਆ ਜੀ ਅਮਰੀਕਾ ਤੋਂ ਵੀ ਇੰਗਲੈਂਡ ਤੋਂ ਵੀ ਸਾਰੇ ਹੀ ਉਦ ਮਹਿਲ ਰੌਣਕਾਂ ਚੰਗੀਆਂ ਲੱਗਣਗੀਆਂ ਜੀ ਬਹੁਤ ਵਧੀਆ ਜੀ ਪਿਛਲੀਆਂ ਕਾਨਫਰੰਸਾਂ ਦੇ ਵਿੱਚ ਵੀ ਤੁਸੀਂ ਬੜੀ ਸਫਲਤਾ ਨਾਲ ਆਪਣਾ ਜਿਹੜੀ ਪੇਸ਼ਕਾਰੀ ਤੁਹਾਡੇ ਸਾਰੇ ਟੀਮ ਨੇ ਆਪਣਾ ਬੜਾ ਫਰਜ਼ ਨਿਭਾਇਆ ਔਰ ਬੜੀ ਚੰਗੀ ਤਰ੍ਹਾਂ ਆਉ ਪਗ ਵੀ ਮਹਿਮਾਨਾਂ ਦੀ ਹੋਈ ਤੇ ਨਾਲ ਦੇ ਨਾਲ ਵਿਚਾਰ ਚਰਚਾ ਜਿਹੜੀ ਨਿੱਠ ਕੇ ਆ ਉਹ ਵੀ ਹੋਈ ਬੜੀਆਂ ਸਫਲ ਇਤਿਹਾਸ ਹੈ ਤੁਹਾਡੀਆਂ ਕਾਨਫਰੰਸਸ ਦਾ ਤੁਹਾਡੇ ਨਾਲ ਹੋਰ ਕਿਹੜੀਆਂ ਆਰਗੇਨਾਈਜੇਸ਼ਨ ਨੇ ਜਿਹੜੀਆਂ ਜੱਟ ਪੰਜਾਬੀ ਸਭਾ ਦੇ ਨਾਲ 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 ਰਲ ਕੇ ਇਸ ਕਾਰਜ ਨੂੰ ਨੇਪਰੇ ਚਾੜਨ ਵਾਸਤੇ ਯਤਨਸ਼ੀਲ ਨੇ ਸੌਤੋਂ ਪਹਿਲਾਂ ਸਾਡੀ ਰਜਿਸਟਰਡ ਜਿਹੜੀ ਸੰਸਥਾ ਹੈਗੀ ਆ ਨਾ ਜੀ ਉਹ ਕੀ ਆ ਪੰਜਾਬੀ ਬਿਜ਼ਨਸ ਪ੍ਰੋਫੈਸ਼ਨਲ ਐਸੋਸੀਏਸ਼ਨ ਹੂੰ ਉਹਦੇ ਨਾਂ ਦੇ ਥੱਲੇ ਦੂਜਾ ਅਸੀਂ ਨਾਂ ਰਜਿਸਟਰ ਕਰਾਇਆ ਹੈਗਾ ਵਾ ਜਗਤ ਪੰਜਾਬੀ ਸਭਾ ਹਾਂਜੀ ਤੇ ਇਹਦੇ ਬਿਨਾ ਸਾਡੇ ਕੋਲੇ ਕੰਟਾਰੀਓ ਫਰੈਂਡ ਕਲੱਬ ਹੈਗੀ ਆ ਜਿਹੜੀ ਅਸੀਂ 2008 ਤੋਂ ਸ਼ੁਰੂ ਕੀਤੀ ਸੀ ਉਹਦੀ ਕਿਤੇ ਰਜਿਸਟ੍ਰੇਸ਼ਨ ਨਹੀਂ ਕਰਾਈ ਕੋਈ ਰਜਿਸਟਰ ਨਹੀਂ ਕਰਾਈ ਹੋਈ ਇੱਕ ਅੰਟਾਰੀਓ ਫਰੈਂਡ ਕਲੱਬ ਵੱਲੋਂ ਅਸੀਂ 25 ਕ ਬਿਜ਼ਨਸਮੈਨ ਸੀਗੇ ਜਿਹੜੇ ਇਕੱਠੇ ਹੁੰਦੇ ਸੀਗੇ ਤੇ ਉਹ ਅੱਜ ਤੱਕ ਵੀ ਨਾਲ ਇਕੱਠੇ ਹੀ ਆ 1-2 ਨੂੰ ਛੱਡ ਕੇ ਇੰਟਾਰੀਓ ਫਰੈਂਡ ਕਲੱਬ ਪੱਪਾ ਤੇ ਜਗਤ ਪੰਜਾਬੀ ਸਾਹਿਬ ਤਿੰਨਾਂ ਸਥੇ ਜਥੇਬੰਦੀਆਂ ਨੂੰ ਸ਼ੁਰੂ ਹੋ ਰਹੀ ਹੈਗੀ ਆ ਤੇ ਇਹਦੇ ਨਾਲ ਸ਼ੁਰੂ ਤੋਂ ਹੀ ਹਮਦਰਦ ਅਖਬਾਰ ਵਾਲੇ ਇਹ ਅਮਰ ਸਿੰਘ ਭੁੱਲਰ ਜੀ ਇਹ 2009 ਤੋਂ ਪਹਿਲੀ ਕਾਨਫਰੰਸ ਤੋਂ ਲੈ ਕੇ ਹੁਣ ਤੱਕ ਸਾਡੇ ਨਾਲ ਹੀ ਲੱਗੇ ਹੋਏ ਹੈਗੇ ਆ ਉਹ ਸਾਡੇ ਨਾਲ ਹੈਗੇ ਆ ਐਸ ਵਾਰੀ ਸਭ ਤੋਂ ਵੱਡਾ ਕੰਮ ਟੈਗ ਟੀਵੀ ਠੀਕ ਤਾਹਿਰ ਅਸਲਮ ਗੋਰਾ ਜੀ ਪਾਕਿਸਤਾਨ ਵਾਲੇ ਉਹ ਇੱਕ ਉਹਨਾਂ ਨੇ ਉਦੋਂ ਪਹਿਲਾਂ ਕੁਝ ਦਿਨ ਹੋਏ ਪਹਿਲਾਂ 4 ਤਰੀਕ ਨੂੰ ਫੰਕਸ਼ਨ ਕੀਤਾ ਨੋਟੋਕਟ 130 ਉਹਨਾਂ ਦੇ ਲੈਹਿੰਦੇ ਪੰਜਾਬ ਦੇ ਬੰਦੇ ਸੀਗੇ ਤੇ ਐਕੀ ਉਮੀਦ ਹੈਗੀ ਆ ਉਹਨਾਂ ਦਾ 100 ਬੰਦਾ ਜਿਹੜਾ ਪਾਕਿਸਤਾਨ ਤੋਂ ਪਹਿਲਾਂ ਸਾਡੀ ਕਾਨਫਰੰਸ ਹੈ ਚ 5-7 ਤੋਂ ਵੱਧ ਨਹੀਂ ਕਦੀ ਇਨਵੋਲ ਹੁੰਦੇ ਸੀਗੇ ਐਕੀ ਉਮੀਦ ਹੈਗੀ ਆ ਸਾਨੂੰ 100 ਤੋਂ ਵੱਧ ਉਸ ਲੈਹਿੰਦੇ ਪੰਜਾਬ ਤੋਂ ਵੀ ਉਹ ਵੀ ਸਾਡੇ ਨਾਲ ਰਲਣਗੇ ਬਿਲਕੁਲ ਜੀ ਇਹ ਜਿਹੜਾ ਸਾਡਾ ਇੱਥੇ ਪੰਜਾਬੀਆਂ ਦਾ ਇੱਕ ਆਪਸੀ ਸਾਹਿਤਿਕ ਭਾਈਚਾਰਾ ਹੈ ਉਸ ਦੇ ਵਿੱਚ ਬੜੀ ਚੰਗੀ ਇੱਕ ਵਧੀਆ ਗੱਲ ਜੋ ਮੈਨੂੰ ਦੇਖਣ ਨੂੰ ਮਿਲਦੀ ਹੈ ਕਿ ਸਾਡੇ ਪਾਕਿਸਤਾਨੀ ਭਰਾ ਵੀ ਭੈਣਾ ਵੀ ਸ਼ਾਮਲ ਹੁੰਦੇ ਆ ਜਿਸ ਦੇ ਨਾਲ ਸਾਨੂੰ ਇੱਕ ਜਿਹੜੇ ਸਾਡੀਆਂ ਜੜਾਂ ਜੁੜੀਆਂ ਹੋਈਆਂ ਨੇ ਉਹਦਾ ਵਿਸਾਸ ਹੁੰਦਾ ਕਿ ਅਸੀਂ ਸਾਰੇ ਚਾਹੇ ਤੀਜੀ ਧਰਤੀ ਤੇ ਬੈਠੇ ਆਂ ਪਰ ਸਾਡੀਆਂ ਜਿਹੜੀਆਂ ਜੜਾਂ ਨੇ ਉਹ ਸਾਡੀਆਂ ਸਾਂਝੀਆਂ ਨੇ ਤੇ ਚੱਠਾ ਸਰ ਉਹਦੇ ਮੈਂ ਤੁਹਾਨੂੰ ਇੱਕ ਦੱਸਾਂ ਜੀ ਉਹ ਕਹਿੰਦੇ ਲੈਂਦਾ ਪੰਜਾਬ ਨਾ ਕਿਆ ਕਰੋ ਚੜਦਾ ਪੰਜਾਬ ਨਾ ਕਿਆ ਕਰੋ ਪੰਜਾਬ ਨੂੰ ਪੰਜਾਬ ਹੀ ਕਿਆ ਕਰੋ ਹਾਂ ਸਾਰਾ ਦੁਨੀਆ ਦਾ ਸਾਡਾ ਇੱਕੋ ਹੀ ਪੰਜਾਬ ਹੈਗਾ ਜੀ ਤੇ ਬੜੀ ਚੰਗੀ ਗੱਲ ਬੜੀ ਵਧੀਆ ਗੱਲ ਹੈ ਕਿ ਤੁਹਾਡੇ ਜਿਹੜੇ ਇੱਥੇ ਹੋਰ ਵੀ ਸਾਹਿਤਿਕ ਸਾਡੀਆਂ ਜਥੇਬੰਦੀਆਂ ਬਣੀਆਂ ਹੋਈਆਂ ਨੇ ਉਹ ਇੰਨਾ ਸਾਰਿਆਂ ਨੂੰ ਨਾਲ ਲੈ ਕੇ ਤੁਰਦੇ ਆ ਔਰ ਇੱਕ ਆਪਣੀ ਜਿਹੜੀ ਇੱਕ ਸਾਹਿਤਿਕ ਜਿਹੜਾ ਦਾਨਪਰਦਾਨ ਹੈ ਉਹ ਹੁੰਦਾ ਆ ਚੱਟਾ ਸਾਹਿਬ ਤੋਂ ਇੱਕ ਹੋਰ ਕਿਹੜੇ মিডিਆ ਜਿਹੜਾ ਇਹਦੇ ਕਵਰੇਜ ਤੁਹਾਨੂੰ ਲੱਗਦਾ ਹੈ ਕਿ ਬੜੀ ਸੈਟੀਸਫੈਕਟਰੀ ਹੁੰਦੀ ਹੈ ਤੁਹਾਡੀ ਬੜੀ ਸੰਤੁਸ਼ਟੀਜਨਕ ਕਵਰੇਜ ਕਰਦੇ ਹੋ ਨਾਲ-ਨਾਲ মিডিਆ ਦੇ ਜ਼ਰੀਏ ਲਾਈਵ ਵੀ ਦਿਖਾਉਂਦੇ ਹੋ ਜਾਂ ਤੁਸੀਂ ਇਹਨੂੰ ਬਾਅਦ ਚ ਰਿਕਾਰਡਡ ਦਿਖਾਉਂਦੇ ਹੋ ਨਹੀਂ ਸਾਡੀ ਤਾਂ ਲਾਈਵ ਦੇ ਬਾਰੇ ਹਮਦਰਦ মিডিਆ ਜਿਹੜਾ ਹੈਗਾ ਗਰੁੱਪ ਹੈਗਾ ਵਾ ਉਹ ਉਹਨਾਂ ਦੇ ਜਿਹੜੇ ਸਾਰਾ ਸਾਰ ਭੁੱਲ ਅਮਰ ਸਿੰਘ ਭੁੱਲਰ ਜੀ ਸਾਡੇ ਇਸ ਸੰਸਥਾ ਦੇ ਸਰਪ੍ਰਸਤ ਹੈਗੇ ਆ ਇਸ ਕਾਨਫਰੰਸ ਦੇ ਸਰਪ੍ਰਸਤ ਹੈਗੇ ਆ ਸੋ ਬਹੁਤ ਵੱਡਾ ਉਹਨਾਂ ਦਾ ਚੈਨਲ ਹੈਗਾ ਦੂਸਰਾ ਟੈਗ ਟੀਵੀ ਇਸ ਤੋਂ ਬਿਨਾ ਪੰਜਾਬ ਟੀਵੀ ਝਾਂਜਰ ਟੀਵੀ ਤੇ ਬਹੁਤ ਸਾਰੇ ਹੋਰ ਜਿਹੜੇ ਚੈਨਲ ਹੈਗੇ ਆ ਇਹਨੂੰ ਕਵਰੇਜ ਕਰ ਰਿਹਾ ਹੈਗਾ ਇੱਥੋਂ ਵੀ ਕਰ ਰਿਹਾ ਇੰਡੀਆ ਤੋਂ ਵੀ ਕਰ ਰਿਹਾ ਹੈਗਾ ਸਾਂਝਾ ਸਾਂਝਾ ਟੀਵੀ ਹੈਗਾ ਵਾ ਜਗਤ ਪੰਜਾਬੀ ਇੱਕ ਟੀਵੀ ਚੈਨਲ ਹੀ ਸਾਡਾ ਨੂੰ ਕੁਦਰਤ ਤੋਂ ਚੱਲਦਾ ਹੈਗਾ ਉਹ ਹੈਗਾ ਕਾਫੀ ਉਮੀਦ ਹੈਗੀ ਆ ਸਾਡਾ ਸਭ ਤੋਂ ਵੱਡਾ ਹੈਗਾ ਵਾ ਸਾਡੇ ਇੰਦਰ ਦੀਪ ਸਿੰਘ ਜੀ ਚੀਮਾ ਜੋ ਈਸਟਵਰਡ ਮਾਲ ਦੇ ਮਾਲਕ ਹੈਗੇ ਆ ਉਹਨਾਂ ਨੇ ਜ਼ਿੰਮੇਵਾਰੀ ਲਈ ਹੋਈ ਹੈਗੀ ਆ ਵੀ ਅਸੀਂ ਇਹ ਮੀਡੀਆ ਦਾ ਅਸੀਂ ਕੀ ਕਵਰੇਜ ਕਰਨਾ ਹੈਗਾ ਵਾ ਕੁਝ ਅਵਾਰਡ ਵੀ ਕਹਿੰਦੇ ਦੇਣੇ ਆ ਸੀ ਚੰਗਾ ਲੱਗਦਾ ਸਾਨੂੰ ਜਿਹੜੇ ਏਡੇ ਵੱਡੇ ਬੰਦੇ ਸਾਡੇ ਨਾਲ ਰਲਦੇ ਹੈਗੇ ਬਹੁਤ ਵਧੀਆ ਕਿਉਂਕਿ ਜਦੋਂ ਸਾਡੇ ਨਾਲ ਕੋਈ ਆ ਜਾਂਦਾ ਅੱਗੇ ਸਾਡੀ ਕਹਿ ਲਓ ਕਿ ਸਹਿਯੋਗ ਕਰਨ ਲਈ ਤੇ ਉਹਦੇ ਨਾਲ ਸਾਡੀ ਜਿਹੜੀ ਸੰਸਥਾ ਦਾ ਜਿਹੜਾ ਮਾਣ ਹੈ ਉਹ ਵੀ ਵੱਧਦਾ ਹੈ ਤੇ ਜਗਤ ਪੰਜਾਬੀ ਸਭਾ ਕਿਉਂਕਿ ਪੂਰੇ ਵਿਸ਼ਵ ਵਿੱਚ ਤੁਹਾਡੇ ਜਿਹੜੇ ਸਾਹਿਤਕਾਰ ਨੇ ਚ ਸ਼ਾਮਲ ਹੁੰਦੇ ਆ ਆਨਲਾਈਨ ਵੀ ਕੋਈ ਇਹਦੇ ਕਦੀ ਕਰਾਉਂਦੇ ਹੋ ਅੱਗੋਂ ਪਿੱਛੋਂ ਜਿਵੇਂ ਹੁਣ ਤੱਕ ਕਾਨਫਰੰਸ ਹੈ ਤੇ ਕਦੀ ਕੋਈ ਆਨਲਾਈਨ ਗੱਲਬਾਤ ਕੋਈ ਪ੍ਰੋਗਰਾਮ ਚੱਲਦੇ ਹੋਣ ਕਿ ਕੋਈ ਵੀ ਕਿਸੇ ਵੀ ਦੇਸ਼ ਤੋਂ ਸ਼ਾਮਲ ਹੋ ਜਾਵੇ ਉਹਦੇ ਲਈ ਅਸੀਂ 22 ਤਰੀਕ ਨੂੰ ਇੰਡੀਆ ਦੇ ਸ਼ਾਮ ਦੇ 7 ਵਜੇ ਤੇ ਕੈਨੇਡਾ ਦੇ 9:30 ਵਜੇ ਮਾਰਨਿੰਗ ਸਵੇਰ ਟਾਈਮ ਅਸੀਂ ਇੱਕ ਉਹ ਇੱਕ ਸੈਸ਼ਨ ਰੱਖ ਰਹੇ ਹਾਂ ਉਹਦੇ ਗੱਲਬਾਤ ਕਰਨ ਲਈ ਰੱਖੇ ਰਿਹਾ ਜਿਹੜੇ ਬੰਦੇ ਇੱਥੇ ਨਹੀਂ ਪਹੁੰਚ ਸਕਦੇ ਉਹਨਾਂ ਦੇ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਡਾਕਟਰ ਅਮਰਪਾਲ ਸਿੰਘ ਜੀ ਜਿਹੜੇ ਸਾਡੇ ਚੀਫ ਗੈਸਟ ਹੋਣਗੇ ਇਹਨਾਂ ਦੇ ਨਾਲ ਬਾਲਮਕੰਦ ਸ਼ਰਮਾ ਜੀ ਜਿਹੜੇ ਚੇਅਰਮੈਨ ਆ ਫੂਡ ਕਮਿਸ਼ਨ ਦੇ ਉਹ ਵਿਸ਼ੇਸ਼ ਮਹਿਮਾਨ ਹੋਣਗੇ ਤੇ ਸਾਡੇ ਦੋ ਜਿਹੜੇ ਵਾਈਸ ਚਾਂਸਰ ਸਾਹਿਬਾਨ ਨੇ ਡਾਕਟਰ ਮਹਿਲ ਸਿੰਘ ਜੀ ਜਿਹੜੇ ਖਾਲਸਾ ਯੂਨੀਵਰਸਿਟੀ ਦੇ ਵਾਈਸ ਚਾਂਸਰ ਹੈਗੇ ਆ ਹਾਂਜੀ ਤੇ ਦੂਸਰੇ ਡਾਕਟਰ ਜਸਵਿੰਦਰ ਸਿੰਘ ਜੀ ਜਿਹੜੇ ਬਡੂ ਸਾਹਿਬ ਯੂਨੀਵਰਸਿਟੀ ਦੇ ਵਾਈਸ ਚਾਂਸਰ ਉਹਦੇ ਨਾਲ ਸਾਡੇ ਚੀਫ ਐਡਵਾਈਜ਼ਰ ਵੀ ਆ ਜਗਤ ਪੰਜਾਬੀ ਸਭਾ ਦੇ ਉਹ ਚੀਫ ਐਡਵਾਈਜ਼ਰ ਆ ਉਹ ਆ ਰਹੇ ਹੈਗੇ ਆ ਇਹਦੇ ਇਹਨਾਂ ਦੇ ਨਾਲ ਬੇਖਲ ਬੜਾ ਵਧੀਆ ਮੋਰ ਬਣੂਗਾ ਅਮਰੀਕਾ ਤੋਂ ਜਸਰੀਤ ਕੌਰ ਜੀ ਹੈਗੇ ਆ ਜਿਹੜੇ ਜਸਰੀਤ ਗਰੇਵਾਲ ਜਿਹੜੇ ਡਾਕਟਰ ਐਸ ਐਸ ਗਿੱਲ ਸਾਹਿਬ ਥੋੜਾ ਜਿਹਾ ਪਿਛਲੇ ਸਾਲ ਸਾਡੀ ਬਦਕਿਸਮਤੀ ਨਾਲ ਸਾਡੀ ਬਦਕਿਸਮਤੀ ਉਹ ਕਾਲ ਚਲਾਣਾ ਕਰ ਗਏ ਉਹਨਾਂ ਦਾ ਅਸੀਂ ਸਨਮਾਨ ਜਿਹੜਾ ਸੀਗਾ ਸ਼੍ਰੀ ਅਨੰਦਪੁਰ ਸਾਹਿਬ ਵੀ ਕੀਤਾ ਸੀਗਾ ਸਾਡਾ ਕੱਲਾ ਜਿੰਦੇ ਜੀ ਦੇ ਨਹੀਂ ਜਿਹੜੇ ਦੁਨੀਆ ਤੋਂ ਚਲੇ ਵੀ ਜਾਂਦੇ ਆ ਨਾ ਜੀ ਤੇ ਜਿਨ੍ਹਾਂ ਨੇ ਕੰਮ ਕੀਤੇ ਹੈਗੇ ਆ ਜੇ ਤੁਹਾਡੇ ਰਿਸ਼ਤੇ ਉਹਨਾਂ ਨਾਲ ਸਹੀ ਹੋਣ ਤੁਸੀਂ ਫੇਰ ਵੀ ਉਹਨਾਂ ਨੂੰ ਯਾਦ ਕਰਦੇ ਹੋ ਜੋ ਤੁਹਾਡੇ ਮਤਲਬ ਹੀ ਰਸੇ ਹੋਣ ਫੇਰ ਤੁਸੀਂ ਉਹਨਾਂ ਨੂੰ ਯਾਦ ਨਹੀਂ ਕਰਦੇ ਅਸੀਂ ਉਹਨਾਂ ਦੇ ਪਰਿਵਾਰ ਨੂੰ ਸੱਦ ਕੇ ਉਹਨਾਂ ਦੇ 10 ਮੈਂਬਰ ਵੀ ਆਏ ਉਹਨਾਂ ਦੀ ਵਾਈਫਾਈ ਬੇਟੀ ਆ ਜੁਆਈ ਆਏ ਉਹਨਾਂ ਦਾ ਬੇਟਾ ਆ ਉਹ ਮੈਨੂੰ ਅੱਜ ਵੀ ਕਹਿੰਦਾ ਕਰਦੇ ਆ ਵੀ ਅੰਕਲ ਸਾਨੂੰ ਜਦੋਂ ਮੁੜ ਕੇ ਫੇਰ ਸਾਨੂੰ ਦੱਸਿਓ ਅਸੀਂ ਹਮੇਸ਼ਾ ਤੁਹਾਡੇ ਨਾਲ ਹੈਗੇ ਆ ਸਾਨੂੰ ਵੀ ਚੰਗਾ ਲੱਗਦਾ ਇਹੋ ਜਿਹੇ ਪਰਿਵਾਰਾਂ ਨਾਲ ਮੁੜ ਕੇ ਬਾਅਦ ਵਿੱਚ ਇੱਕ ਬੰਦੇ ਦੇ ਜਾ ਬਾ ਜਾਣ ਤੋਂ ਬਾਅਦ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਚੰਗੇ ਸਬੰਧ ਰੱਖੇ ਜਾਣ ਇਹ ਸਭ ਤੋਂ ਵੱਡੀ ਗੱਲ ਅਸੀਂ ਕਰਨ ਕੋਸ਼ਿਸ਼ ਕਰ ਰਹੇ ਹਾਂ ਵੀ ਕਰੀਏ ਅਸੀਂ ਮੈਂ ਤੁਹਾਡੀ ਟੀਮ ਦੇ ਜਦੋਂ ਨਾਮ ਪੜ੍ਹ ਰਹੀ ਸੀ ਤੁਹਾਡੇ ਮੈਂ ਮਤਲਬ ਉਸ ਪੋਸਟਰ ਦੇ ਵਿੱਚੋਂ ਕਿ ਤੁਹਾਡੇ ਨਾਲ ਮੀਤ ਪ੍ਰਧਾਨ ਜਿਹੜੇ ਤੁਹਾਡੇ ਗੁਰਦਰਸ਼ਨ ਸਿੰਘ ਸੀਰਾ ਜੀ ਸਰਦਾਰ ਪ੍ਰਭਜੀਤ ਸਿੰਘ ਰਠੌਰ ਜੀ ਪ੍ਰਿੰਸੀਪਲ ਸਰਦਾਰ ਤਰਲੋਚਰ ਸਿੰਘ ਢਵਾਲ ਜੀ ਸਰਦਾਰ ਸਗੀਰ ਸਿੰਘ ਜੀ ਡਾਕਟਰ ਸੰਤੋਖ ਸਿੰਘ ਸੰਧੂ ਜੀ ਸਰਦਾਰ ਸਦੂਲ ਸਿੰਘ ਥਿਆੜਾ ਜੀ ਤੇ ਇਹ ਇੱਕ ਸਾਡੇ ਹੈਗੇ ਤਾਹਿਰ ਅਸलम ਜੀ ਇਹਨਾਂ ਸਾਰਿਆਂ ਦੀ ਸਾਥ ਦੇ ਨਾਲ ਤੁਸੀਂ ਇਸ ਕਾਨਫਰੰਸ ਤੋਂ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਹੋਣਗੇ ਤਾਂ ਜਸਟ ਸਿਰਫ ਮੇਰੇ ਸਾਹਮਣੇ ਜਿਹੜੇ ਨਾਮ ਆਏ ਉਹੀ ਹੈ ਕਿਉਂਕਿ ਜੋ ਸਾਨੂੰ ਇੱਕ ਨਜ਼ਰ ਆ ਰਿਹਾ ਹੁੰਦਾ ਸਟੇਜ ਦੇ ਉੱਤੇ ਤੇ ਉਹਦੇ ਪਿੱਛੇ ਜਿਹੜੀ ਕਹਾਣੀ ਹੁੰਦੀ ਹੈ ਉਹ ਬਹੁਤ ਸਾਰੇ ਸਾਥੀਆਂ ਦੀ ਹੁੰਦੀ ਹੈ ਤੁਸੀਂ ਉਹਨਾਂ ਸਾਰਿਆਂ ਲਈ ਕੀ ਕਹਿਣਾ ਚਾਹੋਗੇ ਮੈਂ ਤੇ ਇੱਕੋ ਕਹਿਣਾ ਹਾਂ ਕਈ ਵਾਰ ਇੱਕ ਕਈ ਨੂੰ ਦੇਦਾ ਹੁੰਦਾ ਵੀ ਦਾ 12 ਫੁੱਟ ਜਾਂ 20 ਫੁੱਟ ਉੱਚਾ ਦਰਖਤ ਖੜਾ ਹੈਗਾ ਉਹ ਕਲਾ ਦਰਖਤੀ ਦੀਦਾ ਹੁੰਦਾ ਹੈਗਾ ਉਹਦੇ ਹੀਠਾ ਘਟੋ ਘਟ ਵੀ 100 150 200 ਫੁੱਟ ਤੋਂ ਹੀਠੋਂ ਜਿਹੜੀਆਂ ਜੜਾ ਪਾਣੀ ਲੈ ਕੇ ਆਉਂਦੀਆਂ ਉਹਨਾਂ ਦਾ ਕਈ ਵਾਰੀ ਨਾਂ ਨਹੀਂ ਹੁੰਦਾ ਉਹ ਕੰਮ ਬਹੁਤ ਕਰਦੇ ਹੈਗੇ ਆ ਡਾਕਟਰ ਰਮਨੀ ਬਤਰਾ ਜੀ ਸਾਡਾ ਜਨ ਦੇ ਜੁੜੇ ਹੈਗੇ ਆ ਉਦੋਂ ਤੱਕ ਉਦੋਂ ਤੋਂ ਲੈ ਕੇ ਮਨਦੀਪ ਕੌਰ ਮੰਗਟ ਢੁੰਡੀ ਜਿੰਨੀਆਂ ਵੀ ਰੁਪਿੰਦਰ ਸਿੰਘ ਜਿੰਨੀਆਂ ਵੀ ਸਾਡੇ ਵਾਈਫਸ ਵਾਈਫ ਸਾਹਿਬ ਆਪ ਹੈਗ ਦੀ ਕੱਲੀ ਕੱਲੀ ਵਾਈਫ ਹੈਗੀ ਆ ਜਿੰਨਾ ਉਹ ਸਾਥ ਏਰੀਆ ਇਹਨਾਂ ਕੋਈ ਸਾਥ ਨਹੀਂ ਦਿੰਦਾ ਬਿਲਕੁਲ ਇਹ ਉਹਨਾਂ ਦਾ ਇੱਕ ਆਸਰਾ ਬਹੁਤ ਹੁੰਦਾ ਉਹਨਾਂ ਦਾ ਕੰਮ ਬਹੁਤ ਹੁੰਦਾ ਜਿੱਦਾਂ ਬਾਹਰ ਬੰਦਾ ਬੰਦਾ ਆਖੜੀ ਜਾਵੇ ਨਾ ਜੀ ਜੇ ਘਰੇ ਕੇ ਨਾ ਪੁੱਛ ਕੇ ਸ਼ੋਵੇ ਤਾਂ ਘਰੇ ਤੋਂ ਵੀ ਬੰਦੇ ਨੂੰ ਕਿ ਲਿਆਵ ਨਹੀਂ ਸਕਦੇ ਹੁੰਦੇ ਬਿਲਕੁਲ ਠੀਕ ਐ ਜੀ ਕਿਉਂਕਿ ਇਹ ਦੋ ਆ ਪਹੀਆਂ ਨਾਲ ਗੱਡੀ ਚੱਲਦੀ ਹੈਗੀ ਆ ਹਾਂ ਔਰ ਜੇ ਜੇ ਸਾਥ ਦੇਣਾ ਨਾ ਜੀ ਉਦੋਂ ਹੀ ਤੁਸੀਂ ਉਹ ਜੇ ਕੰਮ ਕਰ ਸਕਦੇ ਤੁਹਾਨੂੰ ਮੈਂ ਗਰੰਟੀ ਕਰਦਾ ਜਿਨ੍ਹਾਂ ਦੇ ਘਰ ਦੇ ਸਾਥ ਨਹੀਂ ਦਿੰਦੇ ਨਾ ਜੀ ਉਹ ਕਦੀ ਫਰੰਟ ਤੇ ਆ ਕੇ ਕੰਮ ਨਹੀਂ ਕਰ ਸਕਦੇ ਲੰਮਾ ਟਾਈਮ ਨਹੀਂ ਕਰ ਸਕਦੇ ਕਿਉਂਕਿ ਤੁਹਾਡੀ ਇੱਕ ਮਾਨਸਿਕ ਸਕੂਨ ਵੀ ਤੁਹਾਨੂੰ ਮਿਲਦਾ ਕਿ ਤੁਸੀਂ ਜਦੋਂ ਕੰਮ ਕਰ ਰਹੇ ਹੋ ਤੁਹਾਨੂੰ ਘਰੋਂ ਵੀ ਥੋੜਾ ਉਤਸ਼ਾਹ ਮਿਲੇ ਤੇ ਜੇ ਇਹ ਕਿਉਂਕਿ ਬਾਹਰ ਸਮਾਜ ਲਈ ਅਸੀਂ ਕੰਮ ਕਰ ਰਹੇ ਹਾਂ ਤੇ ਸਾਡਾ ਜਿਹੜਾ ਮਾਨਸਿਕ ਸੁੱਖ ਜਿਹੜਾ ਉਹ ਬੜਾ ਜ਼ਰੂਰੀ ਆ ਕਿ ਤੁਸੀਂ ਚੰਗਾ ਕਰ ਜਿਹੜਾ ਉਹ ਕਰ ਸਕੋ ਤੇ ਇਹ ਤਿੰਨ ਦਿਨ ਤੁਸੀਂ ਇਸ ਕਾਨਫਰੰਸ ਤੋਂ ਵੱਡੇ ਆ ਤੇ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਲੱਗ ਲੱਗ ਗਤੀਵਿਧੀਆਂ ਹੋਣਗੀਆਂ ਜਾਂ ਇੱਕ ਹੀ ਇਹਨਾਂ ਵਿਸ਼ਿਆਂ ਦੇ ਹੀ ਚਰਚਾ ਹੋਏਗੀ ਦੇਖੋ ਜੀ ਆਮ ਕਰ ਜਦੋਂ ਪਹਿਲਾਂ ਸ਼ੁਰੂ ਕੀਤੀਆਂ ਸੀ ਨਾ ਜੀ ਕਾਨਫਰੰਸਾਂ ਸਾਨੂੰ ਵੀ ਨਹੀਂ ਪਤਾ ਹੁੰਦਾ ਸੀਗਾ ਜਿਹੜਾ ਮਰਜ਼ੀ ਵਿਦਵਾਨ ਆਇਆ ਲੇਖਕ ਆਵਦਾ ਜਿਹੜਾ ਮਰਜ਼ੀ ਅਗਲਾ ਪਿਛਲਾ ਪੇਪਰ ਪੜ੍ਹ ਕੇ ਤੁਰ ਗਿਆ ਹੂੰ ਸਾਨੂੰ ਵੀ ਨਹੀਂ ਪਤਾ ਲੱਗਦਾ ਸੀਗਾ ਇੱਕ ਬੰਦੇ ਨੂੰ ਮੈਂ ਸ਼ੁਰੂ ਸ਼ੁਰੂ ਚ ਕਹਿ ਬੈਠਾ ਵੀ ਕਿ ਇਹਨੇ ਮੈਂ ਸਮਝਾਤਾ ਤਾਂ ਡੇ ਵਰਗੇ ਨੇ ਜੀ ਨਵਾਂ ਕੈਜੋ ਜੀ ਨਵਾਂ ਨਵਾਂ ਪੇਪਰ ਲੈ ਕੇ ਲਈਓ ਉਹ ਰਮ ਪੇਪਰ ਕਹਿੰਦਾ ਵੀ ਆ ਚੋਕ ਪੇਪਰ ਜੀ ਮੈਂ ਕਹਾ ਜੀ ਨਵਾਂ ਮੈਂ ਕਹਾ ਮੈਂ ਤੇ ਨਾਲ ਤੇ ਕਹਿੰਦਾ ਤੂੰ ਪੰਜ ਵਾਰੀ ਪਹਿਲਾਂ ਇਹੋ ਹੀ ਕਾਨਫਰੰਸ ਐ ਪਹਿਲਾਂ ਹੋਰ ਵੀ ਪੜ ਚੁੱਕੇ ਹੈਗੇ ਆ ਹਾਂ ਤੇ ਉਹ ਮੈਂ ਕਹਿੰਦਾ ਤਰਲੀ ਤਾਂ ਨਵਾਂ ਤੂੰ ਤੇ ਨਹੀਂ ਕਦੀ ਸੁਣਿਆ ਨਾ ਉਹਨਾਂ ਦੇ ਕੋਲ ਹੀ ਬੜਾ ਵਧੀਆ ਆਨਸਰ ਹੁੰਦਾ ਹੈਗਾ ਵਾ ਵੀ ਤੂੰ ਤੇ ਨਹੀਂ ਸੁਣਿਆ ਭਾਈ ਹਾਂ ਠੀਕ ਹੈ ਹੁਣ ਉਦੋਂ ਬਾਅਦ ਅਸੀਂ ਇਹ ਨੈਤਿਕਤਾ ਦੀ ਗੱਲ ਕੀਤੀ ਤੇ ਨੈਤਿਕਤਾ ਤੋਂ ਬਿਨਾ ਕਦੀ ਕੋਈ ਹੋਰ ਕਿਸੇ ਵਿਸ਼ੇ ਤੇ ਨਹੀਂ ਬੋਲਿਆ ਜੇ ਕਿ ਸਿੱਖਿਆ ਦੀ ਗੱਲ ਕੀਤੀ ਤੇ ਸਿੱਖਿਆ ਤੋਂ ਬਿਨਾ ਨਹੀਂ ਕੋਈ ਬੋਲਿਆ ਐਸ ਵਾਰੀ ਜਿਹੜਾ ਵੀ ਬੰਦਾ ਬੋਲੂਗਾ ਉਹ ਸਿਰਫ ਗਦਰ ਲਹਿਰ ਦੇ ਦਾ ਯੋਗਦਾਨਾ ਉਹਦੇ ਬਾਰੇ ਹੀ ਗੱਲ ਕਰੂਗਾ ਇਹਦੇ ਲਈ ਹਰੇਕ ਨੂੰ ਆਪੋ ਆਪਣਾ ਲਿਖਣਾ ਹੀ ਪੈਣਾ ਵਾ ਲੋਕ ਲੈ ਕੇ ਹੀ ਲੈ ਕੇ ਆ ਰਹੇ ਹੈਗੇ ਕੋਈ ਪੁਰਾਣੇ ਲਿਖੇ ਫਾਰਮ ਇਹਦੇ ਵਿੱਚ ਕੋਈ ਵੀ ਲਿਖਿਆ ਪੁਰਾਣਾ ਲਿਖ ਕੇ ਚ ਨਹੀਂ ਆਉਣਾ ਦੂਜਾ ਪੰਜਾਬੀ ਭਾਸ਼ਾ ਦੇ ਵਰਤ ਇਹਦੇ ਲਈ ਜਿਹੜਾ ਕੀ ਕੀ ਹੋਣਾ ਹੈਗਾ ਵਾ 27 ਨੂੰ ਸਾਡੀ ਓਪਨਿੰਗ ਸੈਰੇਮਨੀ ਆ ਉਹ ਚ ਪੋਲੀਟਿਕਲ ਬੰਦੇ ਵੀ ਆਉਣਗੇ ਸਮਾਜਿਕ ਵੀ ਆਉਣਗੇ ਧਾਰਮਿਕ ਵੀ ਆਉਣਗੇ ਉਹ 4 ਤੋਂ ਲੈ ਕੇ 6 ਵਜੇ ਤੱਕ ਪਹਿਲੇ ਦਿਨ ਹੈਗਾ ਜੀ ਉਹ ਓਪਨਿੰਗ ਸੈਰੇਮਨੀ ਆ ਉਸ ਤੋਂ ਬਾਅਦ ਜਿਹੜਾ ਮੁੱਖ ਸੁਰ ਭਾਸ਼ਣ ਪੰਜਾਬੀ ਚ ਮੁੱਖ ਸੁਰ ਭਾਸ਼ਣ ਕਹਿੰਦੇ ਆ ਕੀਨੋਟ ਸਪੀਚ ਹੈਗੀ ਆ ਉਹ ਲਈ ਡਾਕਟਰ ਮਨਪ੍ਰੀਤ ਕੌਰ ਜੀ ਅਨੰਦਪੁਰ ਸਾਹਿਬ ਤੋਂ ਆ ਰਹੇ ਹੈਗੇ ਆ ਉਹ ਸਾਡੇ ਸਾਡਾ ਜਿਹੜਾ ਕੀਨੋਟ ਸਪੀਕਰ ਹੋਣਗੇ ਤੇ ਉਸ ਤੋਂ ਨੈਕਸਟ ਡੇ ਫਿਰ ਅਕੈਡਮਿਕ ਸੈਸ਼ਨ 11 ਵਜੇ ਤੋਂ ਸ਼ੁਰੂ ਹੋ ਜਾਣੇ ਹੈਗੇ ਆ ਤੇ ਸ਼ਾਮ ਤੱਕ ਚੱਲਣਗੇ ਜੀ ਸ਼ਾਮ ਨੂੰ ਇੱਕ ਛੋਟਾ ਜਿਹਾ ਕਵੀ ਦਰਬਾਰ ਹੋਊਗਾ ਕਵੀ ਕਵੀ ਦਰਬਾਰਾਂ ਦਾ ਨਾਂ ਕਾਨਫਰੰਸ ਨਹੀਂ ਰੱਖਦੇ ਹੁੰਦੇ ਉਹ ਸ਼ਾਮ ਅੱਧੇ ਘੰਟੇ ਦਾ ਵੱਤੋਂ ਪੌਣੇ ਘੰਟੇ ਦਾ ਹੋਊਗਾ ਨੈਕਸਟ ਡੇ ਵੀ ਪਹਿਲਾ ਅਕੈਡਮਿਕ ਸੈਸ਼ਨ ਉਸ ਤੋਂ ਬਾਅਦ ਜਿਹਨੂੰ ਵੈਲੇਡੈਕਟਰੀ ਕਹਿੰਦੇ ਆ ਕਿ ਆ ਸਮਾਪਤੀ ਉਹ ਇੱਕ ਸੈਸ਼ਨ ਹੋਊਗਾ ਉਸ ਤੋਂ ਬਾਅਦ ਇੱਕ ਕਲਚਰ ਪ੍ਰੋਗਰਾਮ ਸੀ ਉਸ ਤੋਂ ਬਾਅਦ ਸ਼ਾਮ ਨੂੰ ਹੋਊਗਾ ਇਹੋ ਹੀ ਸਾਡੇ ਅੱਜ ਤੱਕ ਦਿਮਾਗ 'ਚ ਹੀ ਹੋਈ ਹੈ ਬਹੁਤ ਵਧੀਆ ਤੇ ਅ ਮੀਡ ਕਰਦੇ ਆ ਕਿ ਤੁਸੀਂ ਜਿਸ ਤਰ੍ਹਾਂ ਦੀ ਭਾਵਨਾ ਲੈ ਕੇ ਜਿਸ ਤਰ੍ਹਾਂ ਤੁਸੀਂ ਪੰਜਾਬੀ ਬਾਬ ਬੋਲੀ ਜਾਂ ਤੁਸੀਂ ਗਦਰੀ ਬਾਬਿਆਂ ਦਾ ਜਾਂ ਗਦਰੀ ਜੋਧਿਆਂ ਦਾ ਇਤਿਹਾਸ ਲਿਆਇਆ ਉਹਦੇ ਨਾਲ ਸਾਡੀ ਨਵੀਂ ਪੀੜੀ ਦੀ ਜਾਣੂ ਹੋਊਗੀ ਮੈਨੂੰ ਬਹੁਤ ਹੀ ਚੰਗਾ ਲੱਗਾ ਇਹ ਵਿਸ਼ਾ ਕਿਉਂਕਿ ਅਸੀਂ ਵਰਤਮਾਨ ਦੀ ਗੱਲ ਕਰਦੇ ਸ਼ਾਇਦ ਕਈ ਵੀ ਬੀਤੇ ਨੂੰ ਭੁੱਲ ਜਾਂਦੇ ਆ ਤੇ ਜਦੋਂ ਤੁਸੀਂ ਗਦਰੀ ਬਾਬਿਆਂ ਦੀ ਗੱਲ ਕਰੋਗੇ ਗਦਰੀ ਜੋਧਿਆਂ ਦੀ ਗੱਲ ਕਰੋਗੇ ਤੇ ਅਸੀਂ ਪੰਜਾਬ ਦੇ ਉਹ ਸਾਰੇ ਸੰਘਰਸ਼ ਨਾਲ ਵੀ ਜੁੜਾਂਗੇ ਜਿੱਥੋਂ ਅਸੀਂ ਆਜ਼ਾਦੀ ਪ੍ਰਾਪਤ ਕੀਤੀ ਤੇ ਬੜਾ ਚੰਗਾ ਜੀ ਮੈਨੂੰ ਖੁਦ ਆਪ ਗਦਰੀ ਜੋਧਿਆਂ ਦਾ ਬਾਰੇ ਕੁਝ ਨਹੀਂ ਪਤਾ ਸੀਗਾ ਹੂੰ ਤੇ ਹੁਣ ਮੈਨੂੰ ਕੁਛ ਨਾ ਕੁਛ ਤੇ ਗਿਆਨ ਹੋਇਆ ਹੀ ਆ ਨਾ ਜੀ ਬਾਕੀ ਸਾਰੇ ਵਿਦਵਾਨ ਜੋ ਆਉਣਗੇ ਉਹਨਾਂ ਦੇ ਲਿਖਣ ਤੋਂ ਬਾਅਦ ਇੱਕ ਵਾਰ ਵਧੀਆ ਕ ਦਾਸਤਾਵੇਜ਼ ਵੀ ਛਾਪਿਆ ਜਾਊਗਾ ਜੇ ਪਹਿਲਾਂ ਅਸੀਂ ਨੈਤਿਕਤਾ ਦੀ ਕਿਤਾਬ ਛਾਪੀ ਆ ਮੁੜ ਕੇ ਕਾਇਦਾ ਨੂਰ ਛਾਪਿਆ ਹੈਗਾ ਵਾ ਢੰਗ ਤਰੀਕੇ ਛਾਪੇ ਹੈਗੇ ਆ ਕਿਉਂਕਿ ਨੈਤਿਕਤਾ ਦੇ ਬਾਰੇ ਸਭ ਤੋਂ ਜ਼ਿਆਦਾ ਸਾਡੇ ਤੋਂ ਬਿਨਾ ਹੋਰ ਕਿਸੇ ਦਾ ਕੰਮ ਕੋਈ ਹੈ ਨਹੀਂਗਾ ਬਿਲਕੁਲ ਤੇ ਅੱਜ ਤੱਕ ਨੈਤਿਕਤਾ ਸਕੂਲਾਂ ਕਾਲਜਾਂ 'ਕਦੇ ਪੜ੍ਹਾ ਨਹੀਂ ਹੋਈ ਮੈਨੂੰ ਅੱਜ ਤੱਕ ਕੋ ਘੁੱਗੀ ਦੀ ਗੁਰਪ੍ਰੀਤ ਸਿੰਘ ਘੁੱਗੀ ਦੀ ਇੱਕ ਗੱਲ ਯਾਦ ਰਹਿੰਦੀ ਹੈਗੀ ਆ ਇੱਕ ਦੂਜੇ ਨੂੰ ਗਾਲਾਂ ਕੱਢਣ ਨੂੰ ਤੁਸੀਂ ਕਹਿੰਦੇ ਹੋ ਕਿ ਤੇਰੇ ਚ ਨੈਤਿਕਤਾ ਹੈ ਨਹੀਂਗੀ ਉਹ ਚ ਨੈਤਿਕਤਾ ਹੈ ਨਹੀਂਗੀ ਦੱਸੋ ਕਿ ਨਾ ਤੁਸੀਂ ਕਿਹੜੇ ਸਾਨੂੰ ਸਕੂਲ ਚ ਪੜਾਈ ਆ ਸਾਨੂੰ ਤੁਸੀਂ ਕਿਹੜੇ ਕਾਲਜ ਚ ਪੜਾਈ ਆ ਤੁਸੀਂ ਕਿਹੜੇ ਯੂਨੀਵਰਸਿਟੀ ਪੜਾਈ ਆ ਨੈਤਿਕਤਾ ਸਾਨੂੰ ਪੜਾਈ ਨਹੀਂ ਤੇ ਸਾਡੇ ਕੋਲ ਉਮੀਦ ਕਰਦੇ ਹੋ ਸਾਡੀ ਨੈਤਿਕਤਾ ਨੂੰ ਇਹ ਅਸੀਂ ਯਾਦ ਰੱਖੀਏ ਜਾਂ ਉਹਦੇ ਮੰਨੀਏ ਇਹਦੇ ਲਈ ਅਸੀਂ ਜਿਹੜੇ ਚੇਅਰਮੈਨਸ ਹੈਗੇ ਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਉਹਨਾਂ ਨਾਲ ਵੀ ਨੇੜਤਾ ਸੀ ਇਸੇ ਕਰਕੇ ਬਣਾ ਕੇ ਰੱਖੀ ਹੋਈ ਆ ਕਿਸੇ ਢੰਗ ਨਾਲ ਅਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਨੈਤਿਕਤਾ ਨੂੰ ਪੜਾਉਣ ਲਾ ਦਈਏ ਅੱਜ ਤੱਕ ਨੈਤਿਕਤਾ ਨੂੰ ਪੜਾਉਣ ਵਾਲੇ 3 ਸੋਰਸ ਸੀਗੇ ਤੇ ਉਹ ਤਿੰਨੇ ਹੀ ਖਤਮ ਹੋ ਚੁੱਕੇ ਆ ਪਹਿਲਾ ਸੋਰਸ ਸੀਗਾ ਸਾਂਝੇ ਪਰਿਵਾਰ ਦੂਜਾ ਸੀ ਅਧਿਆਪਕ ਤੀਜਾ ਸੀ ਸਮਾਜ ਇਹ ਤਿੰਨੇ ਸੋਰਸ ਖਤਮ ਹੋ ਗਏ ਆ ਹੁਣ ਇਸ ਕਰਕੇ ਸਕੂਲਾਂ ਵਿੱਚ ਇਹਨੂੰ ਪੜਾਉਣ ਦੀ ਬਹੁਤ ਲੋਡ ਹੈਗੀ ਆ ਤੇ ਉਮੀਦ ਹੈਗੀ ਆ ਜਿੰਨਾ ਸਾਡਾ ਸਾਥ ਡਾਕਟਰ ਅਮਰਪਾਲ ਸਿੰਘ ਜੀ ਦੇ ਰਹੇ ਹੈਗੇ ਆ ਇੱਕ ਇੱਕ ਦਿਨ ਜੂੜ ਰਹੀ ਕਾਮਯਾਬ ਹੋਵਾਂਗੇ ਇਸ ਕੰਮ ਵਿੱਚ ਵੀ ਬਹੁਤ ਵਧੀਆ ਤੇ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਦੇ ਨਾਲ ਅਸੀਂ ਇਸ ਕਾਨਫਰੰਸ ਜਿਹੜੀ ਕਿ 27 28 29 ਜੂਨ ਨੂੰ ਹੋ ਰਹੀ ਹੈ ਉਸ ਵਾਸਤੇ ਤੁਹਾਨੂੰ ਹਰਫ ਪੰਜਾਬੀ ਵੱਲੋਂ ਦਰਸ਼ਕਾਂ ਵੱਲੋਂ ਤੁਹਾਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਸਾਹਿਤਿਕ ਜਿਹੜੀਆਂ ਗਤੀਵਿਧੀਆਂ ਨੇ ਜਾਂ ਤੁਸੀਂ ਇੱਕ ਜਿਹੜਾ ਪਲੇਟਫਾਰਮ ਦਿੰਦੇ ਰਹੋਗੇ ਸਾਹਿਤਕਾਰਾਂ ਨੂੰ ਕਿ ਆਪਣੀ ਵਿਚਾਰ ਚਰਚਾ ਕਰਦੇ ਰਹਿਣ ਬਹੁਤ-ਬਹੁਤ ਸ਼ੁਕਰੀਆ ਕੁਝ ਜਾਂਦੇ ਜਾਂਦੇ ਕੁਝ ਕਹਿਣਾ ਚਾਹੋ ਤੇ ਬਹੁਤ ਚੰਗ ਲੱਗ ਬਸ ਮਿਹਰਬਾਨੀ ਕੋ ਬੇਨਤੀ ਕਰੂੰਗਾ ਜਿਹੜੇ ਵੀ ਕੋਈ ਤੁਸੀਂ ਉਦਨ ਹਾਜ਼ਰ ਜਰੂਰ ਹੋਵੋ ਆ ਕੇ ਆਪਣੇ ਵਿਚਾਰ ਦਿਓ ਕਿਉਂਕਿ ਤੁਹਾਡੇ ਸਾਡੇ ਪੇਪਰ ਪੜਦੇ ਨਹੀਂਗੇ ਪੜਦੇ ਹੋਗੇ ਯੂਨੀਵਰਸਿਟੀ ਜੀ ਪੜਦੇਣਗੇ ਸਹੀ ਤਾਂ ਧਿਆਨ ਪਾਰੇ ਦੱਸ ਦੇਈਆਂ ਉਦੋਂ ਬਾਅਦ ਤੁਹਾਡੇ ਪੇਪਰ ਛਾਪੇ ਜਾਣਗੇ ਕਦੀ ਅਸੀਂ ਉਹ ਲੇਖ ਪੜਨ ਤੇ ਨਹੀਂ ਲਾ ਕਦੀ ਕਿਸੇ ਨੂੰ ਤੇ ਪੜਨ ਦਾ ਮੌਕਾ ਵੀ ਨਹੀਂ ਮਿਲਦਾ ਇਸ ਕਰਕੇ ਪੇਪਰ ਛਾਪੇ ਜਾਣਗੇ ਕਿਉਂਕਿ ਕਾਨਫਰੰਸ ਹੀ ਰਵਿੰਦਰ ਢਿੱਲੋਂ ਜੀ ਨੇ ਵਰਲਡ ਪੰਜਾਬੀ ਕਾਨਫਰੰਸਾਂ ਦੀ ਪਹਿਲੀ ਪੀ ਐਚ ਡੀ ਕੀਤੀ ਹੈਗੀ ਆ ਉਹ ਡਾਕਟਰੇਟ ਬਣੇ ਹੈਗੇ ਆ ਉਹ ਕਹਿੰਦੇ ਕਾਨਫਰੰਸ ਹੀ ਉਹਨਾਂ ਨੂੰ ਗਿਣਦੇ ਆ ਜਿਨ੍ਹਾਂ ਦੀ ਕਾਰਪੇ ਛਪਦੀ ਆ ਤੇ ਖੋਜ ਪੱਤਰ ਛਪਦੇ ਹੈਗੇ ਆ ਕੱਲੇ ਕਵੀ ਦਰਬਾਰਾਂ ਨੂੰ ਕਿਤੇ ਕਾਨਫਰੰਸਾਂ ਨਹੀਂ ਕਿਹਾ ਜਾਂਦਾ ਮਿਹਰਬਾਨੀ ਤੁਹਾਡੀ ਤੁਹਾਡੀ ਜੀ ਤੁਸੀਂ ਮੌਕਾ ਦਿੱਤਾ ਹੈਗਾ ਬਹੁਤ ਸ਼ੁਕਰੀਆ ਜੀ ਬਹੁਤ ਸ਼ੋਭਕ ਆ ਧੰਨਵਾਦ ਜੀ